ਮਰਗੀ ਨਾਮ ਆ ਜੀ ਆਪਣਾ ਕਿਰਾ ਨਾਮ ओमप्रकाश ਲਰਿਆ ਜੀ ਯੂਟਨਰ ਰੇਲਵੇ ਕੋਲ ਬਾਰੇ ਦੇਖੋ ਪੁਲ ਦਾ ਇਸ ਤਰ੍ਹਾਂ ਆ ਕੇ ਰੇਲਵੇ ਦੇ ਅਧਿਕਾਰੀ ਵੀ ਜਿੱਥੇ ਪਹੁੰਚੇ ਨਹੀਂ ਦਿੱਲੀ ਤੱਕ ਪਹੁੰਚੇ ਨਹੀਂ ਪਟਾਣਕੁਰ ਤੋਂ ਇੱਥੇ ਆ ਕੇ ਨਹੀਂ ਆਉਣਾ ਜੀ ਐਨੀ ਨਜ਼ਰ ਹੈ ਦੇ ਉੱਤੇ ਸਾਡਾ ਜਿਹੜਾ ਕੰਮ ਹੈਗਾ ਉਹ ਹੈਗਾ ਪਾਣੀ ਨੂੰ ਦੇਖਣਾ ਪਾਣੀ ਨੂੰ ਦੇਖ ਕੇ ਕਾਦੀ ਰਿਪੋਰਟ ਬਣਾ ਲ ਕੇ ਆਪਣੇ ਅਫਸਰ ਸਾਹਿਬਾਨ ਨੂੰ ਭੇਜਣਾ ਅਸੀਂ ਉਹ ਹਰ ਅੱਧੇ ਘੰਟੇ ਬਾਅਦ ਜਿਹੜੀ ਰਿਪੋਰਟ ਬਣਾ ਕੇ ਭੇਜਦੇ ਪਏ ਆ ਅਗੋਂ ਸਾਡੇ ਅਫਸਰ ਜਿਹੜੇ ਆ ਉਹ ਚੰਡੀਗੜ੍ਹ ਨੂੰ ਜੋ ਵੀ ਰਿਪੋਰਟ ਬਣਾ ਕੇ ਭੇਜਦੇ ਨੇ ਇਹ ਕੁੱਲਮਾ ਲਾਗੇ ਪਹਾੜਾਂ ਦੇ ਵਿੱਚ ਜਿਹੜੀ بارش ਹੋ ਰਹੀ ਹੈ ਇਹ ਪਾਣੀ ਦਾ ਜਿਹੜਾ ਜਲ ਸਤਰ ਹੈ ਉਹਦੇ ਕਰਕੇ ਵੱਧਦਾ ਪਿਆ ਇਸ ਆਪਣੇ ਨਹਿਰ ਦੇ ਵਿੱਚ ਜਾਂ ਇਸ ਚੱਕੀ ਦੇ ਵਿੱਚ ਕੋਈ ਪਾਣੀ ਉੱਪਰ ਨਹੀਂ ਛੱਡਦਾ ਤੁਸੀਂ ਇੱਕ ਪਹਿਸਾ ਨੇ ਸਵਾਲ ਕੀਤਾ ਸੀਗਾ ਤੇ ਪਾਣੀ ਕੁਦਰਤ ਦੀ ਹੈ بارش ਦਾ ਪਾਣੀ ਹੈ ਜੇ ਜੇ بارش ਰੁਗੀ ਪਾਣੀ ਰੁਕ ਜਾਣਾ ਜੇ ਜੇ بارش ਬੜਾ ਜਿਆਦਾ ਹੋਏਗੀ ਪਾਣੀ ਦਾ ਸਤਰ ਜਿਹੜਾ ਵਧ ਜਾਣਾ ਸਰ ਇਸ ਵੇਲੇ ਜਿਹੜਾ ਕੋਈ ਨਹੀਂ ਆਉਂਦਾ ਦੇਖੋ ਪੋਏ ਤੁਹਾਡੇ ਸਾਹਮਣੇ ਆ ਤੁਹਾਨੂੰ ਦੱਸਿਆ ਕਿ ਤੇ ਰੇਲਵੇ ਦੇ ਅਧਿਕਾਰੀ ਪਹੁੰਚਿੱਤੇ ਨੇ ਇਹ ਦਾ ਮਤਲਬ ਕਾਫੀ ਖਤਰੇ ਦੇ ਨਿਸ਼ਾਨੀ ਸਾਰਾ ਕੁਝ ਤੇ ਇਹ ਜਿਹੜੀ ਅੱਜ ਸਾਨੂੰ ਪਤਾ ਚੱਲਿਆ ਕਿ ਇਹਦਾ ਪੁਰਾਣਾ ਪੁਲਾ ਇਹਦੇ ਉੱਤੋਂ ਆਵਾਜਾਈ ਬੰਦ ਕੀਤੀ ਹੈ ਤੇ ਆਪਣੇ ਅਧਿਕਾਰੀਆਂ ਨੇ ਪਰਲੇ ਤੋਂ ਜਿਹੜੀ ਟ੍ਰੇਨ ਹੈ ਉਹ ਜਾ ਰਹੀ ਹੈ ਸਲੋ ਸਕੀਨਾਂ ਬਾਕੀ ਇਹਦੇ ਬਾਰੇ ਜਿਆਦਾ ਜਿਹੜੀ ਹੈ ਉਹ ਤਾਂ ਸਾਨੂੰ ਤੇਰੇ ਦੇ ਅਧਿਕਾਰੀ ਦੱਸ ਸਕਦੇ ਨੇ ਕਿ ਉਹਨਾਂ ਦੇ ਕੀ ਹੈਗਾ ਇਸ ਤਰ੍ਹਾਂ ਨਿਕਲਣਾ ਸਾਡਾ ਪਾਣੀ ਦਾ ਕੰਮ ਹੈ ਅਸੀਂ ਪਾਣੀ ਦੀ ਰਿਪੋਰਟ ਜਿਹੜੀ ਹੈ ਉਹ ਟਾਈਮ ਟੂ ਟਾਈਮ ਜਿਹੜੀ ਹੈ ਉਹ ਦੇ ਰਹੇ ਹਾਂ ਇਹਰਾ ਨਾਮ ਮਨਪ੍ਰਕਾਸ਼ ਲਰਿਆ ਜੀ ਯੂਟਨਰ ਰੇਲਵੇ ਕੋਲ ਬਾਰੇ ਲੇਖੋ ਪੋਲ ਦਾ ਇਸ ਤਰ੍ਹਾਂ ਆ ਕੇ ਰੇਲਵੇ ਦੇ ਅਧਿਕਾਰੀ ਵੀ ਜਿੱਥੇ ਪਹੁੰਚੇ ਨਹੀਂ ਦਿੱਲੀ ਤੱਕ ਪਹੁੰਚੇ ਨਹੀਂ ਪਟਾਣਕੁਰ ਤੋਂ ਇੱਥੇ ਆ ਕੇ ਨਹੀਂ ਆਉਣਾ ਜੀ ਐਨੀ ਨਜ਼ਰ ਹੈ ਦੇ ਉੱਤੇ ਸਾਡਾ ਜਿਹੜਾ ਕੰਮ ਹੈਗਾ ਉਹ ਹੈਗਾ ਪਾਣੀ ਨੂੰ ਦੇਖਣਾ ਪਾਣੀ ਨੂੰ ਦੇਖ ਕੇ ਕਦੀ ਰਿਪੋਰਟ ਬਣਾ ਕੇ ਆਪਣੇ ਅਫਸਰ ਸਾਹਿਬਾਨ ਨੂੰ ਭੇਜਣਾ ਅਸੀਂ ਉਹ ਹਰ ਅੱਧੇ ਘੰਟੇ ਬਾਅਦ ਜਿਹੜੀ ਰਿਪੋਰਟ ਬਣਾ ਕੇ ਭੇਜਦੇ ਪਏ ਆ ਅਗੋਂ ਸਾਡੇ ਅਫਸਰ ਜਿਹੜੇ ਆ ਉਹ ਚੰਡੀਗੜ੍ਹ ਨੂੰ ਜੋ ਰਿਪੋਰਟ ਬਣਾ ਕੇ ਭੇਜਦੇ ਨੇ ਤੇ ਕੁੱਲ ਮਿਲਾ ਕੇ ਪਹਾੜਾਂ ਦੇ ਵਿੱਚ ਜਿਹੜੀ بارش ਹੋ ਰਹੀ ਹੈ ਇਹ ਪਾਣੀ ਦਾ ਇਹ ਜਲ ਸતર ਹੈ ਇਹ ਕੁਝ ਕਰਕੇ ਵੱਧਾ ਪਿਆ ਇਸ ਆਪਣੇ ਨਹਿਰ ਦੇ ਵਿੱਚ ਜਾਂ ਇਸ ਚੱਕੀ ਦੇ ਵਿੱਚ ਕੋਈ ਪਾਣੀ ਉੱਪਰ ਨਹੀਂ ਛੜਦਾ ਤੁਸੀਂ ਇੱਕ ਪਹਿਸਾ ਨੇ ਸਵਾਲ ਕੀਤਾ ਸੀਗਾ ਇਹ ਪਾਣੀ ਕੁਦਰਤ ਦੀ ਹੈ بارش ਦਾ ਪਾਣੀ ਹੈ ਜਦੋਂ بارش ਹੋਗੀ ਪਾਣੀ ਰੁਕ ਜਾਣਾ ਜਦੋਂ بارش ਬੜਨ ਜਿਆਦਾ ਹੋਏਗੀ ਪਾਣੀ ਦਾ ਸતર ਜਿਹੜਾ ਵਧ ਜਾਣਾ ਸਰ ਇਸ ਵੇਲੇ ਕੋਈ ਨਹੀਂ ਆਉਂਦਾ ਕੋਈ ਤੁਹਾਡੇ ਸਾਹਮਣੇ ਆ ਤੁਹਾਨੂੰ ਦੱਸਿਆ ਕਿ ਤੇ ਰੇਲਵੇ ਦੇ ਅਧਿਕਾਰੀ ਪਹੁੰਚ ਜਿੱਤੇ ਨੇ ਹੈ ਤਾਂ ਮਤਲਬ ਕਾਫੀ ਖਤਰੇ ਦੀ ਨਿਸ਼ਾਨੀ ਸਾਰਾ ਕੁਝ ਤ्रेन ਜਿਹੜੀ ਹੈ ਅੱਜ ਸਾਨੂੰ ਇਹ ਪਤਾ ਚੱਲਿਆ ਕਿ ਰੇਡਾ ਪਰਾਣਾ ਪੁਲਾ ਇਹਦੇ ਉੱਤੋਂ ਆਵਾਜਾਈ ਬੰਦ ਕੀਤੀ ਹੈ ਤੇ ਆਪਣੇ ਅਧਿਕਾਰੀਆਂ ਨੇ ਪਰਲੇ ਤੋਂ ਜਿਹੜੀ ਟ੍ਰੇਨ ਹੈ ਉਹ ਜਾ ਰਹੀ ਹੈ ਸਲੋ ਸਪੀਡ ਨਾਲ ਬਾਕੀ ਇਹਦੇ ਬਾਰੇ ਜਿਆਦਾ ਜਿਹੜੀ ਹੈ ਉਹ ਤਾਂ ਤੁਹਾਨੂੰ ਸੇਵਾ ਦੇ ਅਧਿਕਾਰੀ ਦੱਸ ਸਕਦੇ ਨੇ ਕਿ ਉਹਨੇ ਦੇ ਕੀ ਹੈਗਾ ਇਸ ਤਰ੍ਹਾਂ ਨਿਕਲਣਾ ਸਾਡਾ ਪਾਣੀ ਦਾ ਕੰਮ ਹੈ ਅਸੀਂ ਪਾਣੀ ਦੀ ਰਿਪੋਰਟ ਜਿਹੜੀ ਹੈ ਉਹ ਟਾਈਮ ਟੂ ਟਾਈਮ ਜਿਹੜੀ ਹੈ ਉਹ ਦੇ ਰਹੇ ਹਾਂ